ਕੀਮਤ ਹੈ ਜੀ ਇਹਦੀ?
ਢਾਈ ਲੱਖ ਰੁਪਈਆ ਕੀਮਤ।
ਦੇਖ ਸਕਦੇ ਹੋ ਦੋਸਤੋ, ਥ੍ਰੈਸ਼ਰ ਆਇਆ ਮੰਡੀ ਦੇ ਵਿੱਚ, ਜਿਹਦੇ ਚ ਸਾਰਾ ਕੁਝ ਹੀ ਕੁਝ ਕੱਢ ਲਓ, ਚਾਹੇ ਬਾਜਰਾ ਕੱਢ ਲਓ, ਕਣਕ ਕੱਢ ਲਓ, ਮੱਕੀ ਕੱਢ ਲਓ, ਕੁਝ ਕੱਢ ਲਓ, ਸਰੋਂ ਕੱਢ ਲਓ। ਥ੍ਰੈਸ਼ਰ ਦੀ ਕੀਮਤ ਵੀ ਪੁੱਛਦੇ ਆ। ਆਹ ਦੇਖੋ ਜੀ, ਪੂਰਾ ਗੱਲਬਾਤ ਪੂਰੀ ਹੈ। ਹਾਂਜੀ, ਆਪਣੇ ਜੀ?
ਹਾਂਜੀ।
ਠੀਕ, ਕਿਹੜੀ ਜਗ੍ਹਾ ਤੋਂ ਜੀ?
ਮੰਡੀ ਕਲਾਂ ਤੋਂ ਹੈ ਜੀ।
ਮੰਡੀ ਕਲਾਂ ਤੋਂ। ਫੋਨ ਨੰਬਰ ਆਪਣਾ?
ਫੋਨ ਨੰਬਰ ਤਾਂ ਜੀ ਅਨਪੜ੍ਹ ਬੰਦਾ ਲਿਖਿਆ ਹੋਇਆ ਮੇਰਾ, ਆਹ ਦੇਖ ਲੈ, ਅਠਾਨਵੇਂ ਮਗਰ ਅਠਾਨਵੇਂ ਆਉਂਦਾ ਇਹਦੇ।
ਅੱਛਾ, ਆਹ ਤੀਗਾ ਜੀ, ਦੇਖ ਸਕਦੇ ਹੋ, ਜ਼ੀਰੋ ਸਤਾਹਠ ਅਠਾਨਵੇਂ ਨੜਿਨਵੇਂ ਅੱਠ ਸੌ ਉਣਾਨਵੇਂ ਜ਼ੀਰੋ ਸਤਾਹਠ ਅਠਾਨਵੇਂ ਨੰਬਰ ਹੈ ਜੀ।
ਤੇਰਾਂ ਨੰਬਰ ਹੈ। ਹਾਂਜੀ
ਜੱਗਾ ਸਿੰਘ ਆਪਣਾ ਨਾਮ?
ਹਾਂਜੀ, ਜੱਗਾ ਸਿੰਘ।
ਜੱਗਾ ਸਿੰਘ ਜੀ ਸਾਹਮਣੇ ਖੜੇ ਨੇ, ਇਹਨਾਂ ਦਾ ਜੀ। ਕੀ ਕੀਮਤ ਹੈ ਜੀ ਇਹਦੀ?
ਢਾਈ ਲੱਖ ਰੁਪਈਆ ਕੀਮਤ।
ਛੱਡੋਗੇ ਕਿੰਨੇ ਦਾ?
ਬਸ ਉਹ ਜਿਹਾ ਕਰ ਦਿਆਂਗੇ ਜੀ ਰਿਆਤ ਜਿਹੇ ਜਿਹਾ ਕੋਈ ਉਹ।
ਠੀਕ ਹੈ। ਇਹਦੀ ਗਾਹਕੀ ਹੈਗੀ ਹੈ ਜੀ?
ਹਾਂਜੀ, ਗਾਹਕੀ ਬਹੁਤ ਆ।
ਅੱਛਾ, ਗਾਹਕੀ ਅਸੀਂ ਦੇਖਿਆ ਰਾਜਸਥਾਨ ਐਮਪੀ ਕਣੀ ਬਹੁਤ ਜਾਂਦੇ ਹੁੰਦੇ ਨੇ ਇਹ ਲੈਣਾ ਚ, ਉਧਰ ਬਾਹਲਾ ਅੱਗੇ ਜਾਂਦਾ ਗਾਹਾਂ।
ਹਾਂਜੀ ਹਾਂਜੀ, ਉਧਰ ਹੀ ਆ। ਇਹ ਇਸੇ ਕਰਕੇ ਲਿਆਂਦਾ ਇੱਧਰ, ਹੁਣ ਗਵਾਰੇ ਗੂਰੇ ਵਾਲੇ ਲੈ ਜਾਣਗੇ।
ਗਮਾਰੇ ਵਾਲੇ ਲੈ ਜਾਣਗੇ। ਬਣਿਆ ਹੋਇਆ ਪੰਜਾਬ ਦਾ ਇਹ, ਕਿੱਥੇ ਦਾ?
ਹਾਂਜੀ, ਪੰਜਾਬ ਦਾ, ਰਾਮਪੁਰਾ ਫੂਲ ਦਾ।
ਰਾਮਪੁਰਾ ਫੂਲ ਦਾ ਬਣਿਆ ਹੋਇਆ ਵੀ ਦੇਖ ਸਕਦੇ ਹੋ। ਢਾਈ ਲੱਖ ਰੁਪਈਆ ਕੀਮਤ ਹੈ ਥ੍ਰੈਸ਼ਰ ਦੀ। ਮੰਡੀ ਕਲਾਂ ਤੋਂ ਜੀ?
ਹਾਂਜੀ, ਮੰਡੀ ਕਲਾਂ।
ਮੰਡੀ ਕਲਾਂ ਤੋਂ ਨੇ। ਇਹਨਾਂ ਨਾਲ ਫੋਨ ਤੇ ਸੰਪਰਕ ਵੀ ਕਰ ਸਕਦੇ ਹੋ। ਥ੍ਰੈਸ਼ਰ ਦੀ ਤੁਹਾਨੂੰ ਗੱਲਬਾਤ ਦੱਸਦੇ ਆ ਪੂਰੀ, ਕਿਵੇਂ ਹੈ ਇਹ, ਕਿੱਥੋਂ ਦੀ ਕੀ, ਕਿਉਂਕਿ ਹੁਣ ਤਾਂ ਨਵਿਆਂ ਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ। ਆਹ ਦੇਖੋ ਜੀ ਸਾਰਾ ਸਿਸਟਮ ਇਹ ਇੱਥੋਂ ਚੱਲਦਾ ਜਾਂ ਇਹ ਚ ਕੀ ਚੱਲਦਾ ਜੀ?
ਇਹ ਇਹਦੇ ਚ ਦਾਣੇ ਆਉਂਦੇ ਆ ਜੀ।
ਅੱਛਾ, ਇਹ ਚ ਦਾਣੇ ਆਉਂਦੇ ਨੇ।
ਹਾਂਜੀ ਹਾਂਜੀ, ਇਹ ਜਦੋਂ ਨੀਵਾਂ ਕਰ ਦਿਆਂਗੇ ਤੇ ਆਹ ਛੱਡ ਦਿਆਂਗੇ ਆਪਾਂ, ਹਾਂ ਨਟ ਖੋਲ ਕੇ ਇਹ ਟਰਾਲੀ 'ਚ ਪਾਊਗਾ ਦਾਣੇ।
ਹਾਂ, ਠੀਕ ਹੈ। ਅੱਛਾ, ਟਰਾਲੀ ਚ ਪਾਉਂਦਾ ਹੈ।
ਹਾਂਜੀ, ਟਰਾਲੀ 'ਚ ਇੱਥੋਂ ਦੀ ਜੇ ਗੱਟਾ ਭਰਨਾ ਇੱਥੋਂ ਦੀ ਭਰੂਗਾ।
ਗੱਟਾ ਨੀਚੇ ਭਰਨਾ ਤਾਂ ਤਾਂ ਭਰੂਗਾ ਉਰੋਂ ਦੀ।
ਹਾਂਜੀ ਹਾਂਜੀ,
ਬਿਲਕੁਲ ਜੀ। ਤੇ ਟਰਾਲੀ 'ਚ ਪਾਉਣਾ ਤਾਂ ਇੱਥੋਂ ਨਟ ਖੋਲ ਕੇ ਸਿੱਧਾ ਟਰਾਲੀ ਨਾਲ ਉੱਪਰ ਲੱਗ ਜੂ।
ਤੇ ਜੇ ਟਰਾਲੀ 'ਚ ਪਾਉਣੇ ਆ ਇੱਥੋਂ ਸਿੱਧਾ ਕਰ ਦਿਓ ਟਰਾਲੀ 'ਚ।
ਬਿਲਕੁਲ ਜੀ। ਥ੍ਰੈਸ਼ਰ ਜਿਵੇਂ ਟਰਾਲੀ ਭਰਦੇ ਸੀ ਥੋੜਾ ਚਿਰ, ਮੈਨੂੰ ਲੱਗਦਾ ਆਪਣੇ ਵੀ ਚੱਲੇ ਹੋਣੇ, ਪਰ ਹੁਣ ਸਮਾਂ ਲੰਘ ਗਿਆ। ਪਰ ਐਮਪੀ ਕਣੀ ਗਾਹਾਂ ਗੁਜਰਾਤ ਦੇ ਕੁਛ ਏਰੀਏ 'ਚ, ਉੜੀਸਾ ਕਣੀ ਉੱਧਰ ਚੱਲਦੇ ਨੇ।
ਗੁਆਰਾ ਵੀ ਕੱਢਦਾ ਹੈ, ਕਣਕ ਵੀ ਕੱਢਦਾ ਹੈ।
ਸਰੋਂ ਕੱਢਦਾ, ਗਵਾਰਾ ਕੱਢਦਾ, ਕਣਕ ਵੀ ਕੱਢਦਾ ਹੈ, ਉਹ
ਹਾਂਜੀ,
ਬਾਜਰਾ ਬੂਜਰਾ,
ਬਾਜਰਾ, ਮਤਲਬ ਫਿਰ ਤਾਂ ਸਭ ਕੁਝ ਹੀ ਕੱਢਦਾ ਹੈ,
ਬਾਜਰਾ ਉਹ ਵੀ ਕੱਢਦਾ ਜੀ,
ਮੂੰਗੀ ਕੱਢੂਗਾ ਜੀ।
ਸਭ ਕੁਝ ਕੱਢਦਾ ਜੀ,
ਮੂੰਗੀ ਵੀ ਕੱਢਦਾ ਹੈ।
ਹਾਂਜੀ ਹਾਂ,
ਮੂੰਗੀ ਵੀ ਕੱਢਦਾ।
ਠੀਕ ਹੈ ਜੀ। ਕੀਮਤ ਢਾਈ ਲੱਖ।
ਢਾਈ ਲੱਖ।
ਬਿਲਕੁਲ ਜੀ, ਕਰ ਲਿਓ ਗੱਲ, ਸੰਪਰਕ ਨੰਬਰ ਤੁਹਾਨੂੰ ਵਿੱਚ ਦੇਤਾ, ਦੇਖ ਸਕਦੇ ਹੋ ਤਸਵੀਰਾਂ। ਦੇਖੋ ਜੀ, ਹੜੰਬਿਆਂ ਦੇ ਤਾਂ ਅਸੀਂ ਵੀ ਕਣਕ ਬਥੇਰੀ ਕੁੱਟੀ ਆ ਪੰਜ ਸੱਤ ਸਾਲ ਦਸ ਸਾਲ ਜਾਨੀ ਕਿ। ਦੇਖੋ ਰੋਡਵੇਜ ਦੀ ਪੁਰਾਣੀ ਬੱਸ ਵਾਲੇ ਗੇਅਰ ਨੇ ਜੇ ਕਹਿ ਦਈਏ। ਆਹ ਉਰੋਂ ਦੀ ਤੂੜੀ ਮਾਰਦਾ ਜੀ। ਆਹ ਦੇ ਪੂਰਾ ਡਬਲ ਸਿਸਟਮ ਹੈ। ਤੇ ਆਹ ਆ ਗਈ ਜੀ ਥੱਲੇ ਝਾਰਨੇ, ਜਦੋਂ ਹਿੱਲ ਹਿੱਲ ਕੇ ਉਹ ਕਰਦੇ ਨੇ ਜਿਵੇਂ ਹੜੰਬੇ ਤੇ। ਵੈਸੇ ਹੜੰਬੇ ਤੋਂ ਤਾਂ ਵੱਡਾ ਹੈ ਜੀ ਕਾਫੀ ਇਹ।
ਹਾਂਜੀ ਹਾਂਜੀ, ਵੱਡਾ ਵਾਲਾ ਜੀ।
ਹਾਂ, ਹੜੰਬੇ ਤੋਂ ਡਬਲ ਹੈ, ਦੁੱਗਣਾ ਹੈ, ਵੱਡਾ ਹੈ ਹੜੰਬੇ ਤੋਂ।
ਹਾਂਜੀ ਹਾਂਜੀ, ਵੱਡਾ।
ਠੀਕ ਹੈ, ਦੇਖਣ ਨੂੰ ਵੀ ਲੱਗਦਾ ਪੂਰਾ ਡਬਲ ਹੈ।
ਗੇਰਾਂ 'ਚ ਚੱਲਣ ਵਾਲਾ ਦੱਸ ਦੇ।
ਹਾਂਜੀ,
ਗੇਰਾਂ 'ਚ ਚੱਲਦਾ, ਗੇਰਾਂ 'ਚ।
ਗੇਅਰਾਂ 'ਚ ਚੱਲਦਾ ਹੈ।
ਹਾਂ, ਜੇ ਜਿਹਾ ਟਰੈਟ ਹੋਊ ਉਹਦੇ ਹਿਸਾਬ ਨਾਲ ਹੀ ਖਿੱਚ ਲੂ।
ਠੀਕ ਹੈ, ਉਹੇ ਜੀ ਖਿੱਚ ਲੂ।
ਛੋਟਾ ਟਰੈਟ ਹੋਊਗਾ ਛੋਟੇ ਗੇਅਰ 'ਚ ਖਿੱਚ ਲੂ, ਵੱਡਾ ਟਰੈਟ ਹੋਊ ਵੱਡੇ ਗੇਅਰ 'ਚ।
ਕਾਏ ਗੇਅਰ ਨੇ?
ਤਿੰਨ ਗੇਅਰ ਆ ਜੀ।
ਤਿੰਨ ਗੇਅਰਾਂ ਵਾਲਾ ਹੈ। ਬਿਲਕੁਲ ਜੀ, ਤਿੰਨ ਗੇਅਰਾਂ ਵਾਲਾ ਥ੍ਰੈਸ਼ਰ ਕਹਿ ਲਓ, ਹੜੰਬਾ ਕਹਿ ਲਓ, ਵੈਸੇ ਉਹ ਥ੍ਰੈਸ਼ਰ ਹੀ ਚੱਲਦਾ ਨਾ। ਤਿੰਨ ਗੇਅਰ ਪੈਂਦੇ ਨੇ, ਛੋਟੇ ਟਰੈਕਟਰ ਨੇ ਲਾਉਣਾ ਛੋਟੇ ਇੱਕ ਪੈ ਜੂ, ਦੂਜੇ 'ਚ ਤੀਜੇ 'ਚ, ਐ ਇਸ ਤਰ੍ਹਾਂ ਗੇਅਰ ਇੱਥੋਂ ਬਦਲੇ ਜਾਂਦੇ ਨੇ ਜਾਂਦੇ।